bhana sidhu bhana sidhu ਜਿੰਦਾਬਾਦ, bhana sidhu।
ਜਿੰਦਾਬਾਦ। ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ ਮਾਨ ਬਠਿੰਡਿਆ। ਇਸ ਟਾਈਮ ਅਸੀਂ ਪਿੰਡ kotduna ਦੀ ਦਾਣਾ ਮੰਡੀ ਦੇ ਵਿੱਚ ਖੜੇ ਆ, ਜਿੱਥੇ ਕੱਲ ਦੇ ਇਕੱਠ ਦੀਆਂ, ਕੱਲ ਦੀ ਰੈਲੀ ਦੀਆਂ ਤਿਆਰੀਆਂ ਹੋ ਰਹੀਆਂ ਨੇ। ਤੇ ਦਾਣਾ ਮੰਡੀ ਹੈ ਬਿਲਕੁਲ ਰੋਡ ਦੇ ਉੱਤੇ, ਤੁਹਾਨੂੰ ਦੱਸ ਦਈਏ ਧਨੌਲੇ ਤੋਂ ਜੇ ਭਿੱਖੀ ਨੂੰ ਰੋਡ ਜਾਂਦਾ, ਉਹਦੇ ਬਿਲਕੁਲ ਉੱਤੇ ਦਾਣਾ ਮੰਡੀ ਆ। ਦਾਣਾ ਮੰਡੀ ਦੇ ਵਿੱਚ ਆ ਟਰਾਲੀਆਂ, ਛੇ ਸੱਤ ਟਰਾਲੀਆਂ ਜੋੜ ਕੇ ਪੱਧਰ ਕਰਕੇ ਸਟੇਜ ਬਣਾਈ ਜਾ ਰਹੀ ਆ। ਤੇ ਇੱਧਰ ਵਾਧੂ ਖੁੱਲਾ ਥਾਂ ਪਿਆ। ਕੀ ਹਾਲ ਆ ਬਾਈ?
ਵਧੀਆ ਭਰਾ।
ਇੱਧਰ ਵਾਧੂ ਖੁੱਲਾ ਪਿਆ ਥਾਂ ਉਹ ਤੱਕ, ਤੇ ਇੱਕ ਇੱਕ ਸਾਈਡ ਪਰਦੇ ਲਾਏ ਜਾਣਗੇ। ਪਹਿਲਾਂ ਜਿਹੜੀ ਸਟੇਜ ਦਾ ਇਹਨਾਂ ਨੇ ਪ੍ਰਬੰਧ ਕਰਿਆ ਸੀ, ਉਹ ਥੋੜੀ ਜਿਹੀ ਨੀਵੀਂ ਰਹਿ ਗਈ। ਉਹ ਸੀਗੀ ਸਟੇਜ ਇਹ ਸਾਹਮਣੇ, ਉਹ ਸਟੇਜ ਨੀਵੀਂ ਰਹਿ ਗਈ, ਉਹ ਤੇ ਗੱਲ ਨਹੀਂ ਬਣੀ। ਹੁਣ ਇੱਥੇ ਉੱਚੀ ਸਟੇਜ ਬਣਾਈ ਜਾਊਗੀ, ਟਰਾਲੀਆਂ ਜੋੜ ਕੇ, ਛੇ ਸੱਤ ਟਰਾਲੀਆਂ ਇਸ ਤਰ੍ਹਾਂ ਬਰਾਬਰ ਜੋੜ ਕੇ ਪੱਧਰ ਕਰਕੇ ਮਿੱਟੀ ਬਿਲਕੁਲ ਠੀਕ ਆ, ਤੇ ਉੱਚੀ ਸਟੇਜ ਇਹ ਬਣਾਈ ਜਾਊਗੀ। ਤੇ ਨੌਜਵਾਨਾਂ ਦੇ ਵਿੱਚ ਭਾਰੀ ਉਤਸ਼ਾਹ, ਦੂਰੋਂ ਦੂਰੋਂ ਮੋਹਾਲੀ ਤੱਕ ਦੇ ਨੌਜਵਾਨ ਇੱਥੇ ਪਹੁੰਚੇ ਹੋਏ ਨੇ। ਤੇ ਆਪਾਂ ਜਿਹੜੇ ਬੰਦੇ ਪ੍ਰਬੰਧ ਕਰ ਰਹੇ ਉਹਨਾਂ ਨਾਲ ਵੀ ਕਰਾਂਗੇ ਗੱਲਬਾਤ। ਕੀ ਹਾਲ ਹੈ? ਤੇ ਆਹ ਦੇਖੋ ਜੀ, ਸਟੇਜ ਲਾਈ ਜਾ ਰਹੀ ਹੈ ਤੇ ਸਾਰੀਆਂ ਤਿਆਰੀਆਂ ਹੋਈ ਜਾਂਦੀਆਂ ਨੇ। ਆਪਾਂ ਗੱਲ ਕਰਦੇ ਆਂ ਭਾਨੇ ਦੇ ਜਿਗਰੀ ਯਾਰ ਭਾਨੇ ਭਗੌੜੇ ਨਾਲ, ਬਾਈ ਮਿੰਟੂ ਨਾਲ। ਬਾਈ ਕੀ ਹਾਲ ਹੈ?
ਵਧੀਆ ਵਧੀਆ, ਤੁਸੀਂ ਸੁਣਾਓ ਜੀ।
ਅੱਛਾ ਬਾਈ, ਤਿਆਰੀਆਂ ਕਰ ਰਹੇ ਹੋ ਕੱਲ ਦੀਆਂ ਹੈ?
ਹਾਂ ਬਿਲਕੁਲ ਜੀ, ਤਿਆਰੀਆਂ ਚੱਲ ਰਹੀਆਂ।
ਕਿਵੇਂ, ਕਿੰਨਾ ਕੁ ਰਿਸਪੌਂਸ ਆ ਰਿਹਾ ਤੁਹਾਨੂੰ, ਕਿਵੇਂ ਉਮੀਦ ਹੈ?
ਬਹੁਤ ਬਹੁਤ, ਮੈਂ ਕਹਿੰਦਾ ਜੀ ਰਿਕਾਰਡ ਟੁੱਟ ਜਾਣਗੇ, ਇੰਨਾ ਇਕੱਠ ਹੋਣਾ।
ਹੂੰ
ਮਾਝੇ, ਦੁਆਬੇ, ਪੁਆਧ, ਮਾਲਵਾ ਤਾਂ ਸਾਡਾ ਹੈਗਾ ਹੀ ਹੈਗਾ।
ਹੂੰ
ਸਾਡਾ ਸਾਰਾ ਬਹੁਤ ਦੂਰੋਂ ਦੂਰੋਂ ਆਏ ਹੋਏ ਆ ਜੀ, ਬਹੁਤ ਦੂਰੋਂ ਦੂਰੋਂ ਆਏ ਹੋਏ ਆ।
ਕਈ ਮੁੰਡੇ ਮੈਨੂੰ ਇੱਥੇ ਮਿਲੇ, ਮੋਹਾਲੀ ਤੋਂ ਆਏ ਹੋਏ ਆ ਹੁਣੇ ਹੀ। ਹੂੰ ਹੂੰ
ਔਰ ਉਮੀਦ ਆ ਵੀ ਭਰਵਾਂ ਹੰਗਾਰਾ ਮਿਲੂਗਾ ਜੀ, ਕਿਉਂਕਿ ਜਦੋਂ ਵੀ ਗੱਲ ਸਭ ਨੂੰ ਪਤਾ ਵੀ ਨਿਰਦੋਸ਼ ਉਹ ਤੇ ਪਰਚਾ ਦਿੱਤਾ ਗਿਆ, ਧੱਕਾ ਹੋਇਆ, ਔਰ ਜਿਹੜਾ ਸੱਚ ਬੋਲਦਾ ਤੇ ਉਹ ਤੇ ਫਿਰ ਮੁਸੀਬਤਾਂ ਪੈਂਦੀਆਂ, ਤੇ ਪਰ ਸਾਡਾ ਪੰਜਾਬ ਸੱਚ ਦੇ ਨਾਲ ਖੜਦਾ,
ਹੂੰ ਬਿਲਕੁਲ ਧੱਕਾ, ਹਾਂ। ਹੂੰ ਇੱਕ ਗੱਲ ਬਾਈ ਸਮਝ ਨਹੀਂ ਆ ਰਹੀ ਹਨਾ, ਕੀ ਹੋਈ ਕੀ ਜਾਂਦਾ ਯਾਰ ਹਨਾ, ਇੱਕ ਪਰਚਾ, ਦੋ ਪਰਚੇ, ਤੀਜਾ ਪਰਚਾ, ਕਹਿੰਦੇ ਚੌਥੇ ਦੀ ਤਿਆਰੀ ਵੀ ਸੀਗੀ।
ਸਮਝੋ ਬਾਹਰ ਹੈ ਜੀ ਗੱਲ। ਤੇ ਹਾਂ ਹਾਂ ਬਿਲਕੁਲ, ਪਰ ਉਹੀ ਆ ਵੀ ਚੈਨ ਚੋਰ ਦਾ ਇਲਜ਼ਾਮ ਲਾਇਆ ਗਿਆ ਹਨਾ, ਵੀ ਚੈਨ ਚੋਰੀ ਕਰੂਗਾ ਉਹ,
ਲੈ, ਜਿਹੜਾ ਬੰਦਾ ਲੱਖਾਂ ਕਮਾਉਣ ਵਾਲਾ ਉਹ ਚੈਨੀ ਚੋਰੀ ਕਰੂਗਾ?
ਚੈਨ ਹੀ ਕਰੂ ਚੋਰੀ ਕਰੂਗਾ ਜੀ। ਬਾਕੀ ਅਸੀਂ ਮਿਹਨਤ ਤੁਸੀਂ ਵੀ ਕਰਦੇ ਹੋ, ਆਪਾਂ ਸਾਰੇ YouTube ਤੇ Facebook ਆ, ਅਸੀਂ ਮਿਹਨਤ ਤਾਂ ਕਰਦੇ ਹਾਂ, ਵੀਡੀਓ ਬਣਾਉਂਦੇ ਆ ਮਹੀਨੇ ਚ ਦਸ ਦਸ, ਤੇ ਸਾਨੂੰ ਸਾਡੇ ਖਰਚੇ ਜੋਗੇ ਤਾਂ ਸਾਰਿਆਂ ਨੂੰ ਆਉਂਦੇ ਹੀ ਆ, ਜੇ ਕੋਈ ਸੱਚ ਬੋਲੇ ਤਾਂ।
ਹੂੰ ਹੂੰ ਬਿਲਕੁਲ। ਹੂੰ ਯਾਰ ਇਹ ਇਹ ਗੱਲਾਂ ਦਾ ਦਿਮਾਗ 'ਚ ਜਿਹੜਾ ਬੰਦਾ ਕੰਮ ਕਰਦਾ ਨਾ, ਉਹ ਉਹਦੇ ਤੇ ਇਹ ਗੱਲਾਂ ਦਿਮਾਗ 'ਚ ਹੀ ਨਹੀਂ ਆਉਂਦੀਆਂ, ਚੈਨੀ ਚੋਰੀ ਵਾਲੀਆਂ ਜਾਂ ਹੋਰ।
ਹਾਂ ਬਿਲਕੁਲ ਬਿਲਕੁਲ,
ਜਿਹੜਾ ਬੰਦਾ ਸਕਾਰਪੀਓ ਗੱਡੀ ਦਾ ਖਰਚਾ ਚੱਕਦਾ।
ਹਾਂ
ਕਰੋੜ ਸੱਠ ਲੱਖ ਰੁਪਿਆ ਬੰਦੇ ਨੇ ਵਾਪਸ ਕਰਾਤਾ, ਉਹਨਾਂ ਤੋਂ ਉਹਨੇ ਪੰਜੀ ਲੈਤੀ ਨਹੀਂ।
ਹੂੰ ਹੂੰ
ਚੈਨੀ ਚੋਰੀ ਉਹ ਕਰਨ ਦੀ ਕੀ ਉਹ ਕਰਦਾ?
ਪਤਾ ਨਹੀਂ ਇੰਨਾ ਕੀ ਡਰ ਹੋ ਗਿਆ ਬਾਈ ਸਰਕਾਰਾਂ ਨੂੰ ਇੱਕ ਆਮ ਜੇ ਨੌਜਵਾਨ ਤੋਂ ਹੈ। ਸਮਝੋ ਬਾਹਰ ਗੱਲ ਹੈ ਹਨਾ, ਵੀ ਕੌਣ ਕਰਾ ਰਿਹਾ, ਕੀ ਗੱਲਬਾਤ ਹੈ?
ਧੱਕੇ ਨਾਲ ਵੀ ਇਹ ਲੋਕਾਂ ਦੇ ਪੈਸੇ ਵਾਪਸ ਕਰਾ ਰਿਹਾ ਹੈਗਾ ਵੀ ਇਹਨੇ ਕਿਸੇ ਬੰਦੇ ਤੋਂ ਇੱਕ
ਬਾਈ ਤੁਸੀਂ ਮਿਲੇ ਹੋ ਅ, ਭਾਨੇ ਨੂੰ ਗ੍ਰਿਫਤਾਰੀ ਤੋਂ ਬਾਅਦ?
ਬੰਦੇ ਨੇ ਪੰਜੀ ਲੈਤੀ
ਨਹੀਂ, ਮੈਂ ਗ੍ਰਿਫਤਾਰੀ ਤੋਂ ਬਾਅਦ ਨਹੀਂ ਮਿਲਿਆਗਾ।
ਅੱਛਾ।
ਤੇ ਪਰ ਉਦਾਂ ਗੱਲ ਨਹੀਂ ਹੋ ਪਾਈਗੀ, ਥੋੜਾ ਜਿਹਾ ਦੂਰ ਤੋਂ ਤਾਂ ਫਿਰ ਪ੍ਰਸ਼ਾਸਨ
ਅੱਛਾ, ਉਦੋਂ ਅੱਛਾ ਹਾਂ, ਉਹ ਤਾਂ ਫਿਰ ਪ੍ਰਸ਼ਾਸਨ ਨੂੰ ਵੀ ਡਰ ਹੁੰਦਾ।
ਜੇਲ੍ਹ ਤੋਂ ਜਦੋਂ ਛੁਡਾਉਣ ਗਏ ਅਸੀਂ ਤੇ ਸਾਰੇ ਬੜੇ ਤਿਆਰੀ ਬਹੁਤ, ਮੈਂ ਕਹਿੰਦਾ ਵੀ ਸਾਨੂੰ ਇੰਨਾ ਕੁ ਚਾਅ ਸੀ ਵੀ ਚਲੋ ਸਾਡੇ ਵਾਲਾ ਅੱਜ ਘਰੇ ਆ ਜਾਊਗਾ।
ਤੁਸੀਂ ਪੂਰੀ ਤਿਆਰੀ ਨਾਲ ਬਾਗੇ ਸੀ? ਹੂੰ
ਤੇ ਪਰ ਉੱਥੇ ਜਦੋਂ ਅਸੀਂ ਪਹੁੰਚੇ ਮਲੇਰਕੋਟਲੇ ਤੇ ਉੱਥੇ ਸਾਨੂੰ ਖਬਰ ਮਿਲੀ ਵੀ ਉਹਨੂੰ ਪਟਿਆਲੇ ਪਹਿਲਾਂ ਲੈ ਗਏ।
ਵੀ ਉਹ ਤਾਂ ਪਹਿਲਾਂ ਹੀ ਲੈ ਕੇ ਗਿਆਰਾਂ ਵਜੇ।
ਮਨ ਨੂੰ ਬਹੁਤ ਠੇਸ ਪਹੁੰਚੀ ਔਰ ਦੂਜੀ
ਤੁਹਾਡੇ ਇਕੱਲੇ ਨਹੀਂ ਬਾਈ, ਪੂਰੇ ਪੰਜਾਬ ਦੇ ਪਹੁੰਚੀ, ਪਾਕਿਸਤਾਨ ਚ ਲੋਕ ਬੋਲੀ ਜਾਂਦੇ ਆ।
ਬਿਲਕੁਲ, ਠੇਸ ਇਹ ਪਹੁੰਚੀ ਵੀ ਉਹ ਤੇ ਐਡਾ ਅ, ਇਲਜ਼ਾਮ ਚੈਨ ਚੋਰ ਵਾਲਾ ਲਾਇਆ,
ਉਹਦਾ ਕਿਰਦਾਰ ਕੁਸ਼ੀ ਕਰਨ ਵਾਸਤੇ ਵੀ ਕੱਲ ਨੂੰ ਲੋਕ ਕਹਿਣ ਯਾਰ ਇਹ ਤਾਂ ਚੋਰ ਜਿਹਾ ਬੰਦਾ, ਵੀ ਸੌ ਦੇ ਵਿੱਚੋਂ ਵੀਹ ਪਰਸੈਂਟ ਦਾ ਕਹਿਣਗੇ ਹੀ।
ਪਰ ਨਹੀਂ, ਉਹ ਗਲਤ ਫਹਿਮੀ ਹੈ।
ਹਾਂ, ਉਹ ਫਹਿਮੀ ਆ।
ਹਾਂ, ਉਹ ਕਹਿੰਦਾ ਹੁੰਦਾ ਨਾ ਵੀ ਨਾਮ ਇੰਨਾ ਬਣਾ ਲਿਆ ਬਦਨਾਮ ਨਹੀਂ ਹੁੰਦੇ, ਮੂਸੇ ਵਾਲੇ ਦਾ ਗਾਣਾ ਸੀਗਾ।
ਹਾਂ।
ਤੇ ਉਹ ਕਿਸੇ ਕਹੀ ਜਾਣੋ ਬਦਨਾਮ ਨਹੀਂ ਹੁੰਦਾ, ਸਭ ਨੂੰ ਪਤਾ, ਸਭ ਜੱਗ ਜ਼ਾਹਰ ਹੈ ਗੱਲਬਾਤ।
ਹੂੰ ਬਾਈ ਸਾਰਾ ਪੰਜਾਬ ਅੱਜ ਦੀ ਘੜੀ ਨਾਲ ਖੜ ਗਿਆ ਭਾਨੇ ਦੇ।
ਬਿਲਕੁਲ ਬਿਲਕੁਲ। ਹਾਂਜੀ।
ਤੇ ਪਾਕਿਸਤਾਨ ਚ ਬੋਲੀ ਨੇ, ਕੈਨੇਡਾ ਅਮਰੀਕਾ ਦਾ ਚਲੋ ਉਹ ਤਾਂ ਆਪਣੇ ਮੁੰਡੇ ਆ ਹਨਾ, ਉਹਨਾਂ ਦਾ ਬੋਲਣਾ ਹੀ ਆ।
ਬਿਲਕੁਲ।
ਤੇ ਕਿੰਨੇ ਲੋਕਾਂ ਨੇ ਯਾਰ ਪੈਸੇ ਵਾਪਸ ਕਰਾਏ, ਪਰ ਉਹ ਮੈਨੂੰ ਲੱਗਦਾ ਭਾਨੇ ਇੱਕ ਗੱਲ ਇਹ ਗਿਲਾ ਹੈਗਾ ਬਾਈ ਵੀ ਸਾਰੇ ਨਹੀਂ ਆਏ ਹਨਾ, ਜਿੰਨੇ ਲੋਕਾਂ ਨੇ ਪੈਸੇ ਵਾਪਸ ਕਰਾਏ।
ਕੋਈ ਨਹੀਂ, ਕੱਲ ਨੂੰ ਲੱਗ ਜੂਗਾ ਪਤਾ।
ਹਾਂ।
ਸਾਨੂੰ ਉਮੀਦ ਆ, ਪਰ ਜੇ ਇੱਕ ਬੰਦੇ ਦੀ ਵੀ ਜ਼ਮੀਰ ਜਾਗਦੀ ਹੋਊ, ਮਤਲਬ ਬੇਜ਼ਮੀਰਾ ਹੋਇਆ ਤਾਂ ਕੀ ਕਹਿਣਾ। ਨਹੀਂ, ਜਿਹੜੇ ਬੰਦਿਆਂ ਦੇ ਪੈਸੇ ਵਾਪਸ ਕਰਾਏ ਆ, ਦੂਜੇ ਤਾਂ ਆਉਣਗੇ ਹੀ ਆਉਣਗੇ ਜ਼ਰੂਰ। ਤੇ ਮੈਂ ਉਹਨਾਂ ਨੂੰ ਇਹ ਗੱਲ ਕਹਿਣਾ ਵੀ ਬਾਬਿਓ, ਮੌਕਾ ਹੁਣ ਆਸਾਨ ਲਾਉਣ ਦਾ, ਉਹਨੇ ਪੈਸੇ ਨਹੀਂ ਲਏ, ਉਹਨੇ ਥੋਥੋਂ ਕੁਝ ਉਹ ਨਹੀਂ ਲਿਆਗਾ, ਤੇ ਥੋਥੋਂ ਕੀ ਲੈਣਾ, ਕੱਲ ਨੂੰ ਇੱਥੇ ਹਾਜ਼ਰੀ ਲਵਾ ਦਿਓ।
ਯਾਰ ਤਲੀ ਤੇ ਧਰਕੇ ਵਾਲੀ ਗੱਲ ਆ, ਪਤਾ ਉਹਨੂੰ ਵੀ ਸੀ ਪਰਚੇ ਹੋ ਸਕਦੇ ਆ, ਹੋ ਸਕਦਾ ਹਨਾ। ਹੁਣ ਇੱਕ ਗੱਲ ਹੋਰ ਬਾਈ, ਵਿਰੋਧੀ ਧਿਰ ਸਰਕਾਰਾਂ ਅਕਾਲੀ ਕਾਂਗਰਸੀ ਕਿਉਂ ਨਹੀਂ ਬੋਲ ਰਹੇ ਬਾਈ?
ਬਿਲਕੁਲ, ਹੱਕ ਆ ਜੀ ਸੱਚ ਦਾ ਸਾਥ ਦੇਣ ਦਾ।
ਵੀ ਜਦੋਂ ਊਂ ਤਾਂ ਤੁਸੀਂ ਬਹਾਨੇ ਲੱਭਦੇ ਰਹਿੰਦੇ ਹੋ, ਆ ਕਿੱਡਾ ਵੱਡਾ ਤੁਹਾਡੇ ਕੋਲੇ ਇੱਕ ਤੁਹਾਡੇ ਸਾਹਮਣੇ ਪ੍ਰੂਫ ਹੋਈ ਜਾਂਦਾ ਧੱਕਾ, ਤੁਸੀਂ ਕਿਉਂ ਬੋਲੋ ਯਾਰ ਪਰ ਇਹ ਕਿਤੇ ਨਾ ਕਿਤੇ ਗੱਲ ਇਹ ਵੀ ਹੋਊਗੀ ਵੀ ਭਾਨਾ ਸਾਨੂੰ ਵੀ ਬੋਲਦਾ ਰਿਹਾ ਵੀ ਹੁਣ ਲੋਟ ਆਇਆ, ਉਹ ਵੀ ਕਹਿੰਦੇ ਹੋਣਗੇ।
ਜੀ।
ਕਹਿਣ ਦਾ ਮਤਲਬ ਸਾਰੇ ਸਾਰੇ ਮਗਰ ਪੈ ਗਏ।
ਉਹ ਤਾਂ ਬਿਲਕੁਲ ਸੱਚ।
ਕਹਿਣ ਦਾ ਮਤਲਬ ਸਾਰੇ ਵੀ
ਫਿਰ ਅਗਲੇ ਨੂੰ ਲੱਗਦਾ, ਕਿਉਂਕਿ ਭਾਨਾ ਬੋਲਦਾ ਜਿੱਥੇ ਗਲਤ ਹੁੰਦਾ ਕੰਮ, ਜਿੱਥੇ ਸਹੀ ਹੁੰਦਾ ਉਹ ਤਾਰੀਫ ਵੀ ਕਰਦਾ।
ਬਿਲਕੁਲ।
ਜਿਹੜਾ ਸਹੀ ਆ ਉੱਥੇ ਉਹ ਤਾਰੀਫ ਵੀ ਕਰਦਾ ਹਨਾ, ਉਹ ਹੱਕ ਸੱਚ ਲਈ ਬੋਲਦਾ, ਚਾਹੇ ਕੋਈ ਵੀ ਪਾਰਟੀ ਹੋਵੇ। ਪਹਿਲਾਂ ਅਕਾਲੀ ਸੀਗੇ ਉਦੋਂ ਵੀ ਉਹ ਬੋਲਦਾ ਸੀ, ਕਾਂਗਰਸ ਮੌਕੇ ਵੀ ਬੋਲਦਾ ਸੀ, ਸਵਾਲ ਪੁੱਛਦਾ ਸੀ।
ਹੂੰ ਕੋਈ ਗੁਨਾਹ ਨਹੀਂ, ਇਹਨਾਂ ਨਹੀਂ ਸਿਖਾਇਆ।
ਸਵਾਲ ਪੁੱਛਣਾ ਤਾਂ ਕੋਈ ਗਲਤ ਗੱਲ ਹਾਂ, ਇਹਨਾਂ ਨੇ ਸਿਖਾਇਆ ਹਨਾ। ਮਾਨ ਸਾਹਿਬ ਕਹਿੰਦੇ ਸੀ ਵੀ ਜੇ ਤੁਸੀਂ ਸਵਾਲ ਪੁੱਛੋ, ਆਪਦਾ ਲੀਡਰ ਤੁਹਾਡਾ ਇਲਾਕੇ ਚ ਆਉਂਦਾ, ਤੁਹਾਡਾ ਪੁੱਛਣ ਦਾ ਸਵਾਲ ਫਰਜ਼ ਹੈ, ਤੇ ਉਹ ਸਵਾਲ ਹੀ ਪੁੱਛਦਾ ਸੀ ਹਨਾ।
ਤੇ ਫਿਰ ਸਵਾਲ ਪੁੱਛਣ ਦੀ
ਆਹ ਤਾਂ ਯਾਰ ਸਰਕਾਰ ਦਾ ਕੰਮ ਸੀ ਬਾਈ। ਤੁਸੀਂ ਵੀ ਮੋਹਾਲੀ ਮੂਲੀ ਤੁਹਾਡੇ ਹਨਾ, ਇੱਕ ਮਿੰਟ ਵੀਰੇ, ਵੀਰੇ ਇੱਕ ਮਿੰਟ, ਤੁਸੀਂ ਵੀ ਮੋਹਾਲੀ ਮੂਲੀ ਜਦੋਂ ਤੁਹਾਨੂੰ ਪਤਾ ਵੀ ਇਹ ਕਿੱਡਾ ਵੱਡਾ ਸਿਸਟਮ ਹੈ ਏਜੰਟਾਂ ਦੇ, ਇਹਨਾਂ ਨੂੰ ਹੱਥ ਪਾਉਣਾ ਖਾਲਾ ਜੀ ਦਾ ਬੜਾ ਨਹੀਂ। ਆਮ ਬੰਦੇ ਤੋਂ ਪੈਸੇ ਲੈ ਕੇ ਮੁੜ ਕੇ ਇਹ ਇਹਨਾਂ ਦੇ ਬਾਉਂਸਰ ਮੂਹਰੇ ਹੋ ਜਾਂਦੇ ਆ, ਫਿਰ ਕੁੜੀਆਂ ਰੱਖੇ ਮੂਹਰੇ ਜਾਂਦੇ, ਬੰਦੇ ਨੂੰ ਮੁੜ ਕੇ ਮੂੰਹ ਨਹੀਂ ਦਿਖਾਉਂਦੇ।
ਦਿਖਾਉਂਦੇ
ਠੀਕ ਹੈ, ਉਹ ਬੰਦੇ ਨੇ ਭਾਨੇ ਪਹਿਲੇ ਦਿਨ ਜਿੱਦੇ ਪੈਸੇ ਕਿਸੇ ਦੇ ਵਾਪਸ ਕਰਾਇਆ, ਸਰ ਤੁਸੀਂ ਤਾਂ ਨਹੀਂ ਸੀ, ਅਸੀਂ ਸਾਰੇ ਇਕੱਠੇ ਸੀ, ਤੇ ਉਹਨਾਂ ਨੇ ਬਾਉਂਸਰ ਵੀ ਮੂਹਰੇ ਕਰੇ, ਫਿਰ ਕੁੜੀ ਵੀ ਇੱਕ ਵੀਡੀਓ ਵੀ ਵਾਇਰਲ, ਕੁੜੀ ਭਾਨੇ ਨੂੰ ਕਹਿੰਦੀ ਤੂੰ ਵਿੱਚੋਂ ਕਿੰਨੇ ਲੈਣੇ ਆ। ਐਦਾਂ ਦੀਆਂ ਗੱਲਾਂ ਬੰਦੇ ਨੂੰ ਜਲੀਲ ਕਰਨਾ ਵੀ ਇਹ ਮੁੜ ਕੇ ਨਾ ਆਵੇ ਹਨਾ।
ਦਲੀਲ ਕਰਨਾ
ਤੇ ਪਰ ਉਹ ਤੇਰਾ ਯਾਰ ਦਬਿਆ ਨਹੀਂ, ਕਹਿੰਦਾ ਚੱਕਰ ਹੀ ਕੋਈ ਨਹੀਂ, ਉੱਥੇ ਪੰਥੀ ਮਾਰ ਕੇ ਬਹਿ ਗਿਆ ਤੇ ਪੈਸੇ ਲੈ ਕੇ ਫੇਰ ਮੁੜਿਆ।
ਦਾਬਦਾ ਨਹੀਂ, ਦਾਬਦਾ ਨਹੀਂ ਪੈਸੇ।
ਉਹ ਪਤਾ ਹੁਣ ਉਹਨਾਂ ਨੇ ਵੀ ਪੁਲਿਸ ਬੁਲਾਈ, ਉਹਨਾਂ ਉਸ ਦਿਨ ਬਾਈ ਉਹ ਪਰਚੇ ਪੁਰਚੇ ਵਾਸਤੇ ਭੱਜੇ, ਉਹਨਾਂ ਦਾ ਫੋਨ ਹੀ ਪਿਆ, ਫਿਰ ਉਹ ਦੂਜੇ ਲੋਟ ਭੱਜੇ ਵੀ ਕੀ ਇਹ ਪੈਸੇ ਪੂਸੇ ਦੇ ਕੇ ਅਸੀਂ ਹਟਾ ਲਈਏ, ਪਰ ਇਹ ਦਬਿਆ ਨਹੀਂ, ਇਹਨੇ ਉਦੋਂ ਬਾਅਦ ਖੁੱਲ ਕੇ ਕੰਮ ਚੱਕਦਾ ਯਾਰ।
ਹਾਂ
ਲੋਕ ਕਿੰਨੀ ਆਸਾਂ ਲੈ ਕੇ ਆਉਂਦੇ, ਕਿਸੇ ਨੇ ਜ਼ਮੀਨ ਵੇਚੀ, ਕਿਸੇ ਨੇ ਲਿਮਟ ਕਰਾਈ, ਕਿਸੇ ਨੇ ਕਿਵੇਂ ਹੈ।
ਬਿਲਕੁਲ ਬਿਲਕੁਲ। ਹਾਂ, ਇੱਥੇ ਆ ਕੇ ਨਾ ਮੈਂ ਇਹ ਗੱਲ ਕਹਿਣਾ ਮਾਨ ਵੀ ਇਹੋ ਜਿਹੇ ਪਰਿਵਾਰ ਵੀ ਹੈ ਜਿਹਦੇ ਕੋਲੇ ਤਿੰਨ ਕਿੱਲੇ ਸੀ ਤੇ ਤਿੰਨੇ ਕਿੱਲੇ ਵੇਚ ਕੇ ਏਜੰਟ ਨੂੰ ਪੈਸੇ ਦੇਤੇ।
ਹੂੰ
ਚਾਰ ਚਾਰ ਪੰਜ ਪੰਜ ਸਾਲ ਹੋ ਗਏ ਉੱਥੇ ਬੈਠੇ ਸੀਗੇ। ਬਾਈ ਜੀ ਤੁਹਾਡੇ ਸੀਗੇ? ਆ ਜਾਓ, ਆ ਜਾਓ ਇਹਨਾਂ ਦੇ
ਮੇਰਾ ਘਰ ਹੀ ਵਿਕ ਗਿਆ ਸੀਗਾ ਜੀ।
ਕਿਹੜਾ ਪਿੰਡ ਹੈ ਤੁਹਾਡਾ?
ਮੇਰਾ ਪਿੰਡ
ਇੱਧਰ ਇੱਧਰ ਆ ਜਾਓ, ਇੱਧਰਲੇ ਪਾਸੇ ਇੱਧਰ ਆ,
ਹਾਂਜੀ, ਇੱਧਰ ਨਾਲ ਆ ਜੇ ਇਹਦੇ ਪੰਨੇ
ਦਸੂਆ, ਹੁਸ਼ਿਆਰਪੁਰ ਡਿਸਟ੍ਰਿਕਟ ਦਸੂਆ, ਦਸੂਆ
ਇੱਥੇ ਆਓ, ਇੱਥੇ
ਉੱਚੀ ਬੋਲੋ। ਅੱਛਾ, ਹਾਂਜੀ,
ਹੁਸ਼ਿਆਰਪੁਰ ਡਿਸਟ੍ਰਿਕਟ ਹੈ ਜੀ। ਤੇ ਦਸੂਆ
ਡਿਸਟ੍ਰਿਕਟ।
ਕਿੰਨੇ ਕਿੰਨੇ ਪੈਸੇ ਫਸੇ ਸੀ ਤੁਹਾਡੇ?
ਪੱਚੀ ਲੱਖ ਰੁਪਇਆ ਮੇਰਾ ਵਿੱਚੋਂ ਥੋੜੇ ਮੁੜਿਆ ਬਹੁਤ ਹਾਂਜੀ,
ਮੁੜ ਗਿਆ ਸੀ? ਭਾਨੇ ਨੇ ਵੀ ਗੱਲ ਸੁਣ ਲਈ।
ਨੌ ਨੌ ਲੱਖ ਮੁੜ ਨਹੀਂ, ਨੌ ਲੱਖ ਮੁੜਿਆ।
ਇਹਨਾਂ ਮੁੜਾਇਆ ਜੀ, ਨੌ ਨੌ ਮੁੜਿਆ ਜੀ ਮੇਰਾ।
ਹੁਣ ਤੁਸੀਂ ਇਹ ਦੱਸੋ ਵੀ ਥੋਥੋਂ ਕਿਸੇ ਭਾਨੇ ਸਿੱਧੂ ਨੇ ਜਾਂ ਭਾਨੇ ਸਿੱਧੂ ਦੀ ਟੀਮ ਚੋਂ ਕਿਸੇ ਨੇ ਕੋਈ ਪੈਸਾ ਜਾਂ ਕੋਈ ਕਿਸੇ ਨੂੰ ਕਿਹਾ ਹੋਵੇ ਵੀ ਉੱਥੇ ਯਾਰ ਇੱਥੇ ਪੰਜਾਹ ਹਜ਼ਾਰ ਲੱਖ ਦੇ ਜੀ, ਮੰਗਿਆ?
ਹਾਂ, ਹੂੰ ਕੋਈ ਮੰਗਿਆ ਪੈਸਾ ਕੋਈ?
ਮੇਰੇ ਕੋਲ ਭਾਜੀ ਮੇਰੇ ਕੋਲ ਭਾਜੀ ਕਿਸੇ ਨੇ ਉਹਨਾਂ ਨੇ ਕੁਛ ਨਹੀਂ ਲਿਆ, ਮੈਨੂੰ ਪੈਸੇ ਦਿਲਾਏ ਆ।
ਹਾਂ, ਪੈਸੇ ਦਿਲਾਏ।
ਹਾਂਜੀ, ਮੈਂ ਚਾਹ ਪਾਣੀ ਪੀ ਕੇ ਜਾਂਦਾ ਸੀ, ਖੁਸ਼ ਹੋ ਕੇ ਗਿਆ।
ਜਦੋਂ ਆਉਂਦੇ ਸੀ ਚਾਹ ਪਾਣੀ ਵੀ ਪਿਆਉਂਦੇ ਸੀ। ਹੂੰ ਚਲੋ ਤੁਹਾਡਾ ਕੋਈ ਅੱਧ ਤਾਂ ਮੁੜਿਆ, ਤੁਹਾਨੂੰ ਕੋਈ ਆਸ ਦੀ ਕਿਰਨ ਤਾਂ ਵੱਜੀ, ਤੁਹਾਨੂੰ ਲੱਗਦਾ ਉਹ ਭਾਨਾ ਹੀ ਰੱਬ ਹੈ, ਭਾਨੇ ਨੇ ਨੌ ਦਵਾ ਦੂਜੇ ਵੀ ਦਵਾ ਦੂ ਹੈ,
ਫੇਰ ਦੱਸੋ ਉਹ ਬੰਦਾ ਚਾਈਨਾ
ਦਵਾਇਆ ਮੇਰਾ ਭਾਈ ਆ ਜੀ, ਦਵਾਏਗਾ ਜ਼ਰੂਰ ਜੀ।
ਦਵਾਏਗਾ। ਆਹ ਦੇਖੋ ਬਾਈ, ਜੇ ਬਾਈ ਦਾ ਕੰਮ ਕਰਿਆ ਸੀ ਤਾਂ ਇੱਕ ਰਾਤ ਪਹਿਲਾਂ ਆ ਕੇ ਖੜਾਗਾ ਹੈ, ਇਹ ਸੱਚਾਈ ਆ।
ਖੜਾ। ਬਿਲਕੁਲ
ਜੇ ਤਾਂ ਭਾਨੇ ਨੇ ਦਸ ਵੀਹ ਹਜ਼ਾਰ ਪੰਜਾਹ ਹਜ਼ਾਰ ਲਿਆਉਂਦਾ, ਕਹਿੰਦਾ ਮੈਂ ਤਾਂ ਪੈਸੇ ਦੇ ਕੇ ਕੰਮ ਕਰਾਇਆ, ਮੈਂ ਕੀ ਲੈਣਾ, ਕਿਉਂ ਰਾਤਾਂ ਨੂੰ ਠੰਡ 'ਚ ਜਾਵਾਂ ਹੈ। ਤੇ ਇਹ ਇਹ ਸੱਚਾਈ ਆ, ਸੱਚਾਈ ਦੀ ਹਮੇਸ਼ਾ ਬਾਈ ਜਿੱਤ ਹੁੰਦੀ ਹੈ।
ਇੱਕ ਇਕੱਲਾ ਇਹ ਬੰਦਾ ਨਹੀਂ ਮਾਨ, ਲੱਖਾਂ ਹੀ ਬੰਦੇ ਆ ਜਿਨ੍ਹਾਂ ਦੇ ਪੈਸੇ ਮੁੜਵਾਏ ਆ, ਲੱਖਾਂ ਹੀ ਬੰਦੇ ਆ।
ਹੂੰ ਹੂੰ
ਤੇ ਉਹਨਾਂ ਲੱਖਾਂ ਚੋਂ ਇੱਕ ਬੰਦਾ ਆ ਕੇ ਕਹਿ ਦੇਵੇ ਵੀ ਭਾਨੇ ਨੇ ਪੈਸਾ ਲਿਆ ਤੇ ਅਸੀਂ ਜੋ ਜੋ ਸਾਨੂੰ ਸਜ਼ਾ ਲਾਉਣਗੇ ਅਸੀਂ ਕੱਟਾਂਗੇ, ਮਨਜ਼ੂਰ ਆ ਸਾਨੂੰ ਉਹ ਸਜ਼ਾ।
ਹੂੰ
ਉਹ ਬੰਦਾ ਇਦਾਂ ਦਾ ਨਹੀਂ, ਉਹ ਤਾਂ ਕਹਿੰਦਾ ਸੀ ਮੇਰੇ ਜੇ ਮੇਰੇ ਤੇ ਕੋਈ ਗੱਲ ਹੋਈ ਸਾਥ ਦਿਓ। ਅੱਜ ਉਹ ਉਹਦੇ ਗੱਲ ਤੇ ਤੁਹਾਨੂੰ ਪੂਰਨ ਚੜ੍ਹਨ ਦੀ ਲੋੜ
ਬਾਈ ਉਹਨੇ ਗਰੀਬੀ ਦੇਖੀ ਸੀ, ਉਹ ਪੈਸਾ ਕਿੰਨੀ ਦਾ ਜਿਵੇਂ ਆਪਾਂ ਕਹਦੀਏ ਰੱਜ ਗਿਆ ਸੀ, ਆਪਦਾ ਉਹਨੇ ਸੋਹਣਾ ਘਰ ਬਣਾ ਲਿਆ ਸੀ, ਸੋਹਣੀ ਸੋਹਣੀ ਗੱਡੀ।
ਬਿਲਕੁਲ। ਰੱਜ ਕੇ ਸਾਨੂੰ ਬਹੁਤ ਸੋਹਣੀ ਇਨਕਮ ਆਉਂਦੀ ਜੀ, ਵਧੀਆ ਚਾਰ ਪੈਸੇ ਆਉਂਦੇ ਆ ਹਨਾ।
ਹੂੰ ਪਤਾ ਹੀ ਹੈ ਸਾਰਿਆਂ ਨੂੰ। ਹਾਂ, ਹੂੰ ਹੂੰ ਠੱਗੀ।
ਅਸੀਂ ਐਡੀਆਂ ਐਡੀਆਂ ਵੱਡੀਆਂ ਗੱਡੀਆਂ ਲਈ ਫਿਰਦੇ ਆ, ਮਿਹਨਤ ਕਰਕੇ ਲਈਆਂ, ਨਾ ਕਿ ਕਿਸੇ ਨੇ ਠੱਗੀ ਧੋਖਾ ਚੋਰੀ ਹਨਾ।
ਹਾਂ,
ਮੇਰਾ ਘਰ ਵਿਕ ਗਿਆ ਜੀ ਕੱਲ, ਮੇਰਾ ਘਰ ਵਿਕ ਗਿਆ ਜੀ।
ਅੱਛਾ, ਘਰ ਬੇ ਗਿਆ।
ਜਾਂ ਪੁਰਾਣਾ ਘਰ ਸੀ, ਘਰ ਵੇਚ ਵੇਚ ਬਕਾਤਾ ਜੀ ਮੇਰਾ ਬਸ।
ਹੂੰ ਤੇ
ਉਹ ਘਰ ਵੇਚ ਕੇ ਮੈਂ ਪੈਸੇ ਲਾਏ ਆ ਜੀ।
ਅੱਛਾ, ਘਰ ਵੇਚ ਕੇ ਪੈਸੇ ਦਿੱਤੇ ਸੀ?
ਮੈਂ ਵਿਆਜੂ ਪੈਸੇ ਬਹੁਤ ਚੱਕੇ।
ਚਲੋ ਕੋਈ ਆਪ ਥੋੜਾ ਬਾਹ ਫੜੀ।
ਹੁਣ ਹੁਣ ਦੱਸੋ ਲੋਕੋ, ਭਾਨਾ ਗਲਤ ਆ ਕਿ ਸਹੀ ਆ?
ਹਾਂ।
ਉਹ bhana sidhu bhana sidhu ਜਿੰਦਾਬਾਦ, bhana sidhu
ਜਿੰਦਾਬਾਦ, ਚੱਲ
ਜਿੰਦਾਬਾਦ, bhana sidhu ਜਿੰਦਾਬਾਦ, ਪਕੌੜਾ
ਲੈ ਭਾਨਾ ਪਕੌੜੇ ਭਾਈ ਜਿੰਦਾਬਾਦ, ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾ। ਤੇ ਆ ਸਾਰੇ ਨੌਜਵਾਨ ਜੇ ਆਏ ਨਹੀਂ ਵੀ ਇਹਨਾਂ ਦੇ ਵਿੱਚ ਬਾਹਰੋਂ ਵੀ ਆਏ ਹੋਏ ਆ, ਕੋਈ ਮੋਹਾਲੀ ਤੋਂ ਮੈਨੂੰ ਮੁੰਡੇ ਮਿਲੇ। ਤੇ ਠੀਕ ਹੈ ਬਾਈ, ਠੀਕ ਹੈ। ਤੇ ਆ ਤਿਆਰੀਆਂ ਹੋਈ ਨੇ, ਇੱਕ ਟਰਾਲੀ ਹੋਰ ਆ ਗਈ ਭਰ ਕੇ, ਤੇ ਸਾਰੀ ਰਾਤ ਸ਼ਾਇਦ ਇਹਨਾਂ ਨੂੰ ਲੱਗ ਜੂ। ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ। ਤੇ ਤਿਆ- ਤਿਆਰੀ ਹੋ ਜੂਗੀ ਸਟੇਜ ਦੀ। ਤੇ ਬਾਈ ਹੋ- ਹੋਰ ਕੋਈ ਲੰਗਰ ਪਾਣੀ ਦਾ ਕੋਈ?
ਸਾਰੇ ਪ੍ਰਬੰਧ ਆ ਬਾਈ।
ਲੰਗਰ ਪਾਣੀ ਦਾ ਪ੍ਰਬੰਧ ਹੈਗਾ?
ਲੰਗਰ ਪਾਣੀ, ਚਾਹ ਪਾਣੀ ਸਭ ਪ੍ਰਬੰਧ ਨੇ।
ਹਾਂ।
ਏ ਟੂ ਜ਼ੈਡ ਪ੍ਰਬੰਧ ਆ। ਕਿਸੇ ਨੂੰ ਜਿਹੜੇ ਦੂਰ ਵਾਲੇ ਆ, ਇਸ ਗੱਲ ਦਾ ਫਿਕਰ ਨਾ ਕਰਨ ਵੀ ਯਾਰ ਰੋਟੀ ਖਾ ਕੇ ਚੱਲ ਗਏ, ਤੁਰ ਪੈਣ ਉੱਥੋਂ।
ਹਾਂ।
ਮੇਰਾ ਪਿੰਡ ਵੀ kotduna ਹੈ, ਭਾਨੇ ਦਾ ਮੈਂ ਖਾਸ ਮਿੱਤਰ ਹਾਂ।
ਸਾਰੇ ਪ੍ਰਬੰਧ
ਹੂੰ
ਅਸੀਂ ਡੇਰੇ ਪ੍ਰਬੰਧ ਲੰਗਰ ਦਾ ਕਰਿਆ।
ਠੀਕ ਹੈ।
ਲਵੇ ਆ ਪ- ਕਿੱਥੇ ਆਪਾਂ ਹੁਣ ਖੜੇ ਆ ਇਕੱਠ 'ਚ, ਲਵੇ ਸਟੈਟੀ ਆ, ਇੱਥੇ ਪ੍ਰਬੰਧ ਕਰਿਆ।
ਹੂੰ ਠੀਕ ਹੈ।
ਦੇ ਕੰਬਲਾਂ ਦਾ ਸਭ ਕੁਝ।
ਠੀਕ ਹੈ।
ਇੱਥੇ ਸਾਰੇ ਬੰਦੇ ਨੂੰ ਆਪਾਂ ਰੱਖਣਾ।
ਸਾਰੇ ਤਰ੍ਹਾਂ ਦਾ ਬਾਈ ਇੱਥੇ ਪ੍ਰਬੰਧ ਆ, ਤੁਹਾਨੂੰ ਕਿਸੇ ਕਿਸਮ ਦੀ ਦਿੱਕਤ ਨਹੀਂ ਆਉਂਦੀ। ਮੇਰਾ ਵੀਰ ਆ ਜਾਓ, ਜੇ ਤੁਸੀਂ, ਮੈਂ ਅੱਗੇ ਵੀ ਕਹਿ ਕੇ ਨਾ, ਘਰੇ ਚਾਰ ਜੀ ਹੋ ਤਾਂ ਘਰੇ ਇੱਕ ਜਾਣਾ ਹੀ ਰਹੋ, ਬਾਕੀ ਬਾਈ ਬਣੇ ਇੱਥੇ ਆਇਓ ਯਾਰ। ਅੱਜ ਭਾਨੇ ਨਾਲ ਹੋਇਆ, ਕੱਲ ਨੂੰ ਕਿਸੇ ਨਾਲ ਹੋਰ ਵੀ ਹੋ ਸਕਦਾ ਹਨਾ। ਤੇ ਇਸ ਜਮਾ ਸ਼ਰੇਆਮ ਤੁਹਾਨੂੰ ਪਤਾ ਅ, ਧੱਕਾ ਗਾ। ਤੇ ਆਪਣੇ ਨਾਲ ਭਾਨੇ ਦਾ ਭਾਨੇ ਦਾ ਸਕਾ ਭਰਾ ਗਾ ਬਾਈ ਆਪਣਾ। ਬਾਈ ਸਤਿ ਸ਼੍ਰੀ ਅਕਾਲ। ਅ, ਬਾਈ ਤਿਆਰੀਆਂ ਕਰੀ ਜਾਂਦੇ ਹੋ, ਕਿ- ਕਿਵੇਂ ਲੱਗਦਾ ਪੰਜਾਬ ਦੇ ਲੋਕ ਆਉਣਗੇ ਕੱਲ ਨੂੰ ਵੱਡੀ ਗਿਣਤੀ ਦੇ ਵਿੱਚ?
ਪੰਜਾਬ ਦੇ ਲੋਕ ਆਉਣਗੇ।
ਉੱਚੀ ਬੋਲੇ।
ਆਉਣਗੇ, ਸਾਰੇ ਲੋਕ ਆਉਣਗੇ ਪੰਜਾਬ ਦੇ ਵੀਰੇ।
ਬਾਈ ਕਿੰਨਾ ਕੁ ਲੋਕਾਂ ਦਾ ਰਿਸਪਾਂਸ, ਫੋਨ ਫਾਨ ਜਿੰਨੇ ਕੁ ਲੋਕਾਂ ਨੇ ਬਾਈ ਨੇ ਪੈਸੇ ਮੜਵਾਏ ਸੀ, ਸਾਰੇ ਫੋਨ ਫਾਨ ਕਰ ਰਹੇ ਨਾਲ ਵੀ ਮੰਨ ਲਾ ਰਿਸਪਾਂਸ ਆ ਰਿਹਾ ਵੀ ਨਾਲ ਹੈ?
ਹਾਂ ਵੀਰੇ, ਸਾਰੇ ਕਰ ਰਹੇ।
ਬਾਕੀ ਬਾਈ ਪਾਕਿਸਤਾਨ ਚ ਲੋਕ ਬੋਲੀਏ, ਸਾਰੇ ਕਿਤੇ ਬੋਲੀ ਜਾਂਦੇ ਹਨਾ, ਭਰਮਾ ਹੰਗਾਰਾ।
ਬਾਈ ਜਿਹੜੀ ਸੱਚਾਈ ਹੈ ਨਾ, ਸੱਚਾਈ ਕਦੇ ਵੀ ਲੁਕੀ ਨਹੀਂ ਰਹਿੰਦੀ।
ਹੂੰ। ਨਹੀਂ ਰਹਿੰਦੀ।
ਸੱਚਾਈ ਅੱਗੇ ਆਈ ਜਾਂਦੀ।
ਹੂੰ ਜਿਹੜੇ ਬੰਦੇ ਦੀ ਭਾਨੇ ਨਾਲ ਬਣਦੀ ਨਹੀਂ ਸੀ, ਅੱਜ ਇਸ ਗੱਲ ਤੇ ਉਹ ਵੀ ਆ ਕੇ ਨਾਲ ਖੜ ਕੇ, ਕਿਉਂਕਿ ਪਰਚੇ ਸਾਰੇ ਝੂਠੇ ਆ। ਜਿਹੜਾ ਬੰਦਾ ਲੱਖਾਂ ਰੁਪਏ ਕਮਾਉਣ ਵਾਲਾ ਹੈ, ਆਪਦੇ ਜ਼ੀਰੋ ਤੋਂ ਉੱਠ ਕੇ ਵਧੀਆ ਸਾਰਾ ਸਿਸਟਮ ਬਣਾ ਲਿਆ, ਉਹ ਯਾਰ ਚੈਨੀ ਚੋਰੀ ਕਰੂਗਾ? ਉਹ ਦਸ ਹਜ਼ਾਰ ਰੁਪਏ ਮੰਗੂਗਾ? ਦਸ ਹਜ਼ਾਰ ਦਾ ਹੱਥ ਨੂੰ ਤੇਲ ਹੀ ਫੂਕ ਦਿੰਦਾ ਬੰਦਾ ਬਾਈ ਯਾਰ। ਤੇ ਹੋਰ ਬਾਈ ਕੁਝ ਕਹਿਣਾ ਚਾਹੁੰਦੇ ਪੰਜਾਬ ਦੇ ਲੋਕਾਂ ਨੂੰ ਕੱਲ ਬਾਰੇ?
ਬਸ ਆਹੀ ਗੱਲ ਆ, ਬਸ ਸਾਰੇ ਪਹੁੰਚੋ, ਹੱਕ ਸੱਚ ਨਾਲ ਆ ਕੇ ਖੜੋ।
ਹੂੰ ਹੂੰ ਹੋਰ ਬਾਈ ਦਾਦੀ ਠੀਕ ਹੈ?
ਬਸ ਆਹੀ ਕਹਿਣਾ। ਹਾਂ ਹਾਂ, ਸਾਰੇ ਠੀਕ ਹੈ ਵੀਰੇ।
ਚੜ੍ਹਦੀ ਕਲਾ ਚ ਸਾਰੇ?
ਚੜ੍ਹਦੀ ਕਲਾ ਜਾ ਸਾਰਾ।
ਤੇ ਲੈ ਵੀ ਮਿੱਤਰੋ,
ਦਸ ਹਜ਼ਾਰ ਵਾਲੇ ਨੂੰ ਤਾਂ ਚੱਕ ਲਿਆ, ਜਿਹਨੇ ਇੰਨੇ ਪੈਸੇ ਲੋਕਾਂ
ਹੂੰ। ਬਾਈ ਅੱਧਾ ਪੰਜਾਬ ਪੈਸੇ ਫਸਾਈ ਬੈਠਾ, ਅੱਧਾ ਪੰਜਾਬ। ਮੈਨੂੰ ਰੋਜ਼ ਸੌ ਫੋਨ ਆਉਂਦਾ ਹੋਊ ਬਾਈ, ਭਾਨੇ ਦਾ ਨੰਬਰ ਦੇ ਦਿਓ।
ਪੈਸੇ ਲੈਣੇ ਆ ਜਲੰਧਰ ਦੇ ਵਿੱਚੋਂ ਕਿੰਨੇ ਕ ਬੰਦਿਆਂ ਨੇ ਪੈਸੇ ਲੈਣੇ, ਏਜੰਟ ਤਾਂ ਚੱਕ।
ਤੁਸੀਂ ਕਿੱਥੋਂ ਆਏ ਹੋ ਬਾਈ?
ਮੈਂ ਭਾਜੀ ਸਮਰਾਲੇ ਤੋਂ।
ਸਮਰਾਲੇ ਤੋਂ ਆਇਆ। ਤੁਸੀਂ ਇੱਕ ਦਿਨ ਪਹਿਲਾਂ ਹੀ ਆ ਗਏ ਕਿਵੇਂ ਬਾਈ?
ਮੈਂ ਭਾਜੀ ਨਹੀਂ, ਕਦੇ ਨਹੀਂ ਮਿਲੇ ਬਾਈ ਨੂੰ, ਬਸ ਏਦਾਂ ਹੀ ਦੇਖ ਕੇ, ਵੀਡੀਓ ਦੇਖ ਦੇਖ ਕੇ ਆਏ ਆ ਬਾਈ।
ਪਹਿਲਾਂ ਆਉਂਦੇ ਹੁੰਦੇ ਸੀ ਬਾਈ ਕੋਲੇ? ਤੁਹਾਨੂੰ ਕਿਵੇਂ ਲੱਗਿਆ ਵੀ ਬੰਦਾ ਸੱਚਾ, ਕਿਵੇਂ, ਕਿਹੜੀ ਗੱਲੋਂ ਲੱਗਿਆ?
ਸੱਚਾ ਬਾਈ, ਤਾਂ ਹੀ ਅਸੀਂ ਆਏ ਆ।
ਕਿਹੜੀ ਗੱਲੋਂ ਤੁਹਾਨੂੰ ਲੱਗਿਆ?
ਬਾਈ ਵੀਡੀਓ ਅਸੀਂ ਰੋਜ਼ ਦੇਖਦੇ ਆ ਬਾਈ, ਕਿੰਨੇ ਬੰਦੇ।
ਨਹੀਂ ਨਹੀਂ, ਪਰਚਿਆਂ ਦੀ ਗੱਲ ਕਰਦਾ, ਪਰਚਿਆਂ ਤੋਂ।
ਪਰਚੇ ਤਾਂ ਬਾਈ ਯਾਰ ਝੂਠੇ ਹੀ ਪਾਏ ਹੋਏ ਨੇ, ਦਸ ਹਜ਼ਾਰ ਰੁਪਏ ਪਿੱਛੇ ਯਾਰ ਬਾਈ।
ਹੂੰ। ਹੂੰ।
ਜਿਹੜੇ ਬੰਦੇ ਆਹ ਦੇਖ ਲਓ ਕਿੰਨੀ ਦੁਨੀਆ ਆਈ ਹੈ, ਠੀਕ ਹੈ ਨਹੀਂ, ਦਸ ਹਜ਼ਾਰ ਰੁਪਏ ਪਿੱਛੇ ਯਾਰ।
ਹੂੰ।
ਜਿਹੜੇ ਇੱਕ ਗੱਲ ਮੈਂ ਇਹ ਕਹਿਣਾ ਵੀ ਬਾਈ ਨੂੰ ਤਾਂ ਚਲੋ ਚੱਕ ਲਿਆ, ਉਹ ਏਜੰਟਾਂ ਨੂੰ ਕੌਣ ਚੱਕੂਗਾ ਜਿਨ੍ਹਾਂ ਨੇ ਇੰਨੇ ਇੰਨੇ ਪੈਸੇ ਲੋਕਾਂ ਦੇ ਦੱਬੇ ਹੋਏ ਨੇ? ਉਹ
ਬਈ ਅੱਜ ਕੱਲ ਪੈਸਾ ਪ੍ਰਧਾਨ ਆ, ਜਿਹਦੇ ਕੋਲ ਪੈਸਾ ਹੈ, ਉਹ ਬਸ ਬੁਰਕੀ ਹੈ, ਉਹਦੇ ਕੰਨੀ ਕੋਈ ਨਹੀਂ ਝਾਕਦਾ। ਠੀਕ ਹੈ, ਮੈਂ ਬੜੇ ਲੋਕ ਦੁਖੀ ਬਈ ਯਾਰ, ਮੈਂ ਆਪ ਗਵਾਹ ਗਾ, ਮੈਂ ਆਪ ਦੇਖਿਆ, ਜਿਹੜੇ ਬੰਦੇ ਪੈਸੇ ਲੈ ਲੈਂਦੇ ਨਾ ਏਜੰਟ, ਮੁੜ ਕੇ ਉਹ ਮੂੰਹ ਨਹੀਂ ਦਿਖਾਉਂਦੇ। ਉਹਨਾਂ ਦੇ ਬਾਉਂਸਰ ਰੱਖਿਆ ਜਿਹੜੇ ਡੌਲਿਆਂ ਵਾਲੇ, ਬੰਦਾ ਦੇਖ ਕੇ ਡਰ ਜਾਂਦਾ।
ਉਹ ਮਾਣ ਤੇਰੇ ਨਾਲ ਬਣੀ ਨਹੀਂ ਪਹਿਲਾਂ, ਤੂੰ ਵੀ ਬਹੁਤ ਕੁਛ ਕਰੇਗਾ, ਚੱਲੇਗਾ ਹਨਾ।
ਹੂੰ ਹੂੰ ਇਹੋ ਜਿਹੇ ਕੰਮਾਂ 'ਚ ਇਹੋ ਜਿਹਾ ਕੁਝ ਹੀ ਹੁੰਦਾ ਬਈ। ਹਾਂ ਬਾ ਸਭ ਤੋਂ ਵੱਡੀ ਗੱਲ ਹੁੰਦੀ ਹੈ ਲੋਕ ਨਾਲ ਖੜ ਜਾਣ। ਜੇ ਲੋਕ ਨਾਲ ਆ ਤਾਂ ਬਈ ਸਾਰਾ ਕੁਝ ਹੀ ਨਾਲ ਆ। ਤੇ ਬਈ ਇਹ ਮੈਂ ਦੁਬਾਰੇ ਫੇਰ ਦੱਸ ਦਿਆਂ, ਭੀਖੀ ਤੋਂ ਜਿਹੜਾ ਧਨੌਲੇ ਨੂੰ ਰੋਡ ਜਾਂਦਾ, ਉਹਦੇ ਉਹਦੇ ਉੱਤੇ ਦਾਣਾ ਮੰਡੀ ਆ, ਠੀਕ ਆ, ਰੋਡ ਦੇ ਉੱਤੇ ਬਿਲਕੁਲ। ਪਾਰਕਿੰਗ ਦਾ ਬਾਈ, ਪਾਰਕਿੰਗ ਦਾ ਪ੍ਰਬੰਧ ਕਿੱਥੇ ਆ?
ਉਹ ਪਰਾਂ ਸਿਰੇ ਤੇ ਕਰਾਂਗੇ ਉਧਰ।
ਕਿੱਥੇ?
ਉਹ ਪਰਾਂ ਬਈ, ਜਮਾ ਵਿਹਲਾ ਥਾਂ ਪਿਆ ਉਧਰ।
ਉਧਰ ਹੈਗਾ ਪਾਰਕਿੰਗ ਦਾ ਪ੍ਰਬੰਧ?
ਵਾਧੂ ਥਾਂ।
ਵਾਧੂ ਗੱਡੀਆਂ ਲੱਗ ਜਾਣਗੀਆਂ, ਠੀਕ ਆ, ਲੰਗਰ ਪਾਣੀ ਦਾ ਸਾਰਾ ਪ੍ਰਬੰਧ ਹੈਗਾ, ਠੀਕ ਹੈ।
ਵਾਧੂ ਵਾਧੂ, ਜਿੰਨੇ ਮਰਜੀ। ਪ੍ਰਬੰਧ ਵੀ ਹੋਊ ਇੱਥੇ।
ਸਾਊਂਡ ਸਿਸਟਮ ਹਲੇ ਜੜਨਾ ਸਾਰਾ ਸਿਸਟਮ ਨਾ, ਸਾਰੀ ਰਾਤ ਲੱਗ ਜੂ।
ਮਨ ਰਾਤ ਮਿੱਤਰਾਂ ਦੀ ਅੱਜ।
ਹਾਂ, ਸਾਊਂਡ ਸੂੰਡ ਬਾਈ ਪੂਰਾ ਸਿਰੇ ਦਾ ਲਾਇਓ ਕਰਾ। ਠੀਕ ਹੈ ਜੀ, ਠੀਕ ਹੈ, ਠੀਕ ਹੈ। ਹੋਰ ਠੀਕ ਹੈ ਜੀ?
ਹਾਂ, ਵਧੀਆ ਵਧੀਆ।
ਚਲੋ ਹੈ ਸਰਪੰਚ, ਸਾਊਂਡ ਸੂੰਡ ਬਾਈ ਸਿਰੇ ਦਾ ਲਾਇਓ ਵੀ ਆਵਾਜ਼ ਦਿੱਲੀ ਤੱਕ ਜਾਵੇ।
ਵੇਖ ਬਾਈ, ਗੱਲ ਇਹ ਹੈ ਜਿਹੜੀ ਕੱਚ ਆਪਾਂ ਕਿਸੇ ਗੱਲ 'ਚ ਨਹੀਂ ਛੱਡਦੇ, ਨਾ ਕਾਨੂੰਨੀ ਤੌਰ ਤੇ ਛੱਡ ਗਏ, ਨਾ ਆਪਾਂ ਇੱਥੇ ਸੇਵਾ ਛੱਡ ਗਏ, ਨਾ ਸਾਊਂਡ ਛੱਡ ਗਏ, ਕੋਈ ਕੱਚ ਨਹੀਂ ਛੱਡਦੇ।
ਹੂੰ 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 ਕਿੰਨੇ ਵਜੇ ਤੁਸੀਂ ਅਪੀਲ ਕਰਦੇ ਹੋ ਵੀ ਲੋਕ ਪਹੁੰਚ ਜਾਣ?
ਅਸੀਂ ਚਲੋ ਵੀ ਗਿਆਰਾਂ ਕੁ ਵਜੇ ਲੋਕ ਪਹੁੰਚਣੇ ਚਾਹੀਦੇ।
ਗਿਆਰਾਂ ਵਜੇ ਆਪਾਂ ਸਟੇਜ ਦੀ ਕਾਰਵਾਈ ਸ਼ੁਰੂ ਕਰ ਦਿਆਂਗੇ।
ਵੈਸੇ ਹੋਰ ਸੁਣ, ਲੋਕ ਬਾਹਰਲੇ ਹੁਣ ਪਹੁੰਚ ਗਏ।
ਹੂੰ
ਹੁਣ ਅਸੀਂ ਉਹਨਾਂ ਦਾ ਰਹਿਣ ਦਾ ਪ੍ਰਬੰਧ ਗੁਰਦੁਆਰਿਆਂ 'ਚ ਕੀਤਾ, ਜਿਹੜੇ ਲੋਕ ਦੂਰ ਵਾਲੇ ਅੱਜ ਹੀ ਪਹੁੰਚ ਗਏ।
ਪਹੁੰਚ ਗਏ ਬਹੁਤ?
ਪਹੁੰਚ ਗਏ, ਹਾਂ।
ਉਹ ਤਾਂ ਹੀ ਬਾਈ ਕਹੀ ਨੇ ਕੰਬਲਾਂ ਦਾ ਪ੍ਰਬੰਧ ਕੀਤਾ, ਕੰਬਲਾਂ ਦਾ। ਠੀਕ ਹੈ, ਠੀਕ ਹੈ। ਬਾਹਰ ਦੂਰ ਵਾਲੇ ਬਾਈ ਕਹਿੰਦੇ ਵੀ ਠੰਡ ਹੈ, ਧੁੰਦ ਹੈ, ਦੂਰੋਂ ਅੱਜ ਹੀ ਪਹੁੰਚ ਗਏ। ਤੇ ਮੇਰਾ ਵੀਰ ਹੁਣ ਵੀ ਆ ਜਿੰਨੇ ਵੀਰ ਵੀਡੀਓ ਦੇਖਦੇ ਜਰੂਰ ਪਹੁੰਚੋ ਯਾਰ ਇੱਕ ਦਿਨ। ਉਹ ਵੀ ਆਪਾਂ ਤੁਰੇ ਫਿਰਦੇ ਆ ਤੇ ਇੱਕ ਦਿਨ ਆਪਾਂ ਉਸ ਸੱਚ ਵਾਸਤੇ ਕੱਢੀਏ ਯਾਰ। ਇੱਕ ਪਰਚਾ ਹੁੰਦਾ ਆਪਾਂ ਮੰਨ ਲੈਂਦੇ ਭਾਨੇ ਦੀ ਕੋਈ ਗਲਤੀ ਹੋਊ, ਦੋ ਤਿੰਨ ਯਾਰ ਹਲੇ ਕਹਿੰਦੇ ਚੌਥੇ ਦੀ ਤਿਆਰੀ ਆ। ਅੱਜ ਬਾਈ ਸ਼ਰੇਆਮ ਤੱਕ ਕੱਲ ਨੂੰ ਕਿਸੇ ਨਾਲ ਹੋਰ ਹੋਊ। ਇਹ ਗੱਲ ਦੀ ਸਮਝ ਨਹੀਂ ਆਉਂਦੀ ਵੀ ਭਾਨੇ ਤੋਂ ਸਰਕਾਰ ਨੂੰ ਡਰ ਕੀ ਹੋ ਗਿਆ ਯਾਰ, ਇਹ ਕੌਣ ਕਰਾ ਰਿਹਾ, ਕੀ ਗੱਲਬਾਤ ਆ ਇਹ। ਹੁਣ ਕੱਲ ਨੂੰ ਬਾਈ ਇੱਥੇ ਵੱਡੇ ਵੱਡੇ ਲੋਕ ਆਉਣਗੇ, ਬੋਲਣਗੇ, ਕਾਨੂੰਨੀ ਮਾਹਰ ਵੀ ਆਉਣਗੇ, ਸੁਲਝੇ ਹੋਏ ਸਮਾਜ ਸੇਵੀ ਹੋਰ ਸਾਰੇ ਬੰਦੇ ਆਉਣਗੇ, ਉਹ ਬੋਲਣਗੇ, ਫਿਰ ਦੱਸਣਗੇ। ਆਹ ਟਰਾਲੀਆਂ ਪੱਧਰ ਕਰਕੇ ਸਟੇਜ ਬਣ ਰਹੀ ਆ। ਲੈ ਮਿੱਤਰੋ, ਵੀਡੀਓ ਦੀ ਅੱਗੇ ਸਾਂਝੀ ਜ਼ਰੂਰ ਕਰ ਦਿਓ। ਧੰਨਵਾਦ ਜੀ।